ਪਿਛਲੇ ਲਗਾਤਾਰ ਕਈ ਦਿਨਾਂ ਤੋਂ ਹੋ ਰਹੀ ਬਰਸਾਤ ਦੇ ਕਾਰਨ ਜਿੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੜ੍ਹਾਂ ਨੇ ਭਾਰੀ ਨੁਕਸਾਨ ਕੀਤਾ ਵਾ, ਉੱਥੇ ਹੀ ਕਈ ਘਰਾਂ ਦਾ ਲਗਾਤਾਰ ਹੋਈ ਬਰਸਾਤ ਨੇ ਵੀ ਵੱਡਾ ਨੁਕਸਾਨ ਕੀਤਾ ਵਾ। ਇਹ ਵਾਰਡ ਨੰਬਰ 6 ਮਾਡਲ ਟਾਊਨ ਧਾਰੀਵਾਲ ਆ, ਜਿੱਥੇ ਇੱਕ ਗਰੀਬ ਪਰਿਵਾਰ ਦਾ ਘਰ ਲਗਾਤਾਰ ਹੋਈ ਬਰਸਾਤ ਦੇ ਕਾਰਨ ਪਿਛਲੇ ਦਿਨਾਂ ਦੇ ਵਿੱਚ ਡਿੱਗ ਗਿਆ। ਇਸ ਪਰਿਵਾਰ ਦੀ ਕਿਸੇ ਨੇ ਵੀ ਮਦਦ ਨਹੀਂ ਕੀਤੀ। ਚੰਦ ਸਿਆਸੀ ਲੀਡਰਾਂ ਨੇ ਪਹੁੰਚ ਕੇ ਇਹਨਾਂ ਨੂੰ ਲਾਰੇ ਜ਼ਰੂਰ ਲਾਏ, ਪਰ ਜਦੋਂ ਇਸ ਗੱਲ ਬਾਰੇ ਕ੍ਰਿਸਚਨ ਨੈਸ਼ਨਲ ਫਰੰਟ ਦੇ ਕੌਮੀ ਪ੍ਰਧਾਨ ਲਾਰੈਂਸ ਚੌਧਰੀ ਔਰ ਕ੍ਰਿਸਚਨ ਨੈਸ਼ਨਲ ਫਰੰਟ ਦੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਨੂੰ ਪਤਾ ਲੱਗਾ ਤਾਂ ਪ੍ਰਧਾਨ ਬੱਬਾ ਗਿੱਲ ਜੀ ਤੁਰੰਤ ਮੌਕੇ ਤੇ ਆਪਣੀ ਟੀਮ ਦੇ ਨਾਲ ਪਹੁੰਚੇ। ਸਾਰੀ ਸਥਿਤੀ ਦਾ ਜਾਇਜ਼ਾ ਲੈਣ ਦੇ ਬਾਅਦ ਪ੍ਰਧਾਨ ਬੱਬਾ ਗਿੱਲ ਵੱਲੋਂ 10,000 ਰੁਪਈਆ ਇਸ ਪਰਿਵਾਰ ਨੂੰ ਨਗਦ ਰਾਸ਼ੀ ਭੇਂਟ ਕੀਤੀ ਗਈ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਯੂਐਸਏ ਵੱਲੋਂ। ਦੱਸ ਦਈਏ ਕਿ ਸੁਰਿੰਦਰ ਮੈਸੀ, ਜਿਹੜੇ ਕਿ ਧਾਰੀਵਾਲ ਦੇ ਲੋਕਾਂ ਨਾਲ ਬੇਹੱਦ ਪਿਆਰ ਕਰਦੇ ਹਨ ਔਰ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਯੂਐਸਏ ਵੱਲੋਂ ਲਗਾਤਾਰ ਜ਼ਰੂਰਤਮੰਦ ਲੋਕਾਂ ਦੀ ਜਿਹੜਾ ਵਾ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ ਵੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਨੇ ਇਸ ਪਰਿਵਾਰ ਨੂੰ 10,000 ਰੁਪਈਆ ਨਗਦ ਦੇ ਕੇ ਘਰ ਬਣਾਉਣ ਦੇ ਵਿੱਚ ਹੋਰ ਵੀ ਮਾਲੀ ਮਦਦ ਕਰਨ ਦਾ ਐਲਾਨ ਕਰ ਦਿੱਤਾ ਵਾ। ਇਸ ਮੌਕੇ ਤੇ ਵਾਰਡ ਨੰਬਰ 6 ਮਾਡਲ ਟਾਊਨ ਦੇ ਮੌਜੂਦਾ ਕੌਂਸਲਰ ਜੋਜ਼ਫ ਗਿੱਲ ਤੇ ਪ੍ਰਸਿੱਧ ਸਮਾਜ ਸੇਵੀ ਮੈਡਮ ਮਰੀਅਮ ਗਿੱਲ ਨੇ ਵੀ ਪ੍ਰਧਾਨ ਬੱਬਾ ਗਿੱਲ ਦਾ ਧੰਨਵਾਦ ਕੀਤਾ ਵਾ। ਦੱਸ ਦਈਏ ਕਿ ਇਹ ਮਾਡਲ ਟਾਊਨ ਦੇ ਵਿੱਚ ਪਰਮਜੀਤ ਸਿੰਘ ਨਾਮਕ ਵਿਅਕਤੀ ਦਾ ਘਰ ਹੈ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਸਤਿ ਸ਼੍ਰੀ ਅਕਾਲ। ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਮੇਰੇ ਵੱਲੋਂ ਸਾਰਿਆਂ ਨੂੰ ਜੈ ਹਿੰਦ। ਅੱਜ ਅਸੀਂ ਵਾਰਡ ਨੰਬਰ 10 ਦੇ ਵਿੱਚ, 6 ਦੇ ਵਿੱਚ ਪਹੁੰਚੇ ਆ, ਮਾਡਲ ਟਾਊਨ, ਜਿੱਥੇ ਸਾਡੇ ਕੁਝ ਸਿੱਖ ਪਰਿਵਾਰ ਦੇ ਜੀ ਆ, ਸਾਡੀ ਭੈਣ ਜੀ, ਇਹਨਾਂ ਦਾ ਬਾਰਿਸ਼ ਦੇ ਦੌਰਾਨ ਘਰ ਡਿੱਗ ਗਿਆ ਸੀ ਔਰ ਇਹ ਕਿਸੇ ਦੇ ਘਰ ਕਿਰਾਏ ਤੇ ਰਹਿ ਰਹੇ ਆ। ਮੈਂ ਪਹਿਲਾਂ ਤੇ ਸਰਕਾਰ ਕੋਲ ਬੇਨਤੀ ਕਰਨਾ ਆ, ਡੀਸੀ ਸਾਹਿਬ ਨੂੰ ਬੇਨਤੀ ਕਰਨਾ ਆ ਔਰ ਨਗਰ ਕੌਂਸਲ ਧਾਰੀਵਾਲ ਨੂੰ ਵੀ, ਵੀ ਇਹਨਾਂ ਦੀ ਛੱਤ ਦਾ ਇੰਤਜ਼ਾਮ ਕੀਤਾ ਜਾਏ। ਡੀਸੀ ਸਾਹਿਬ ਨੂੰ ਕਹਿ ਕੇ ਇਹਨਾਂ ਤੇ ਜਲਦੀ ਤੋਂ ਜਲਦੀ ਲੈਂਟਰ ਪਵਾਇਆ ਜਾਏ। ਔਰ ਸਾਡੇ ਵੱਲੋਂ ਜੋ ਵੀ ਮਦਦ ਕੀਤੀ ਜਾ ਰਹੀ ਹੈ, ਉਹ ਸਾਡੇ ਵੱਲੋਂ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ 10,000 ਰੁਪਇਆ ਭੈਣ ਜੀ ਹੋਣਾਂ ਨੂੰ ਦੇ ਕੇ ਚੱਲੇ ਆ, ਜੋ ਕਿ ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨਾ ਆ, ਅਸੀਂ 10,000 ਰੁਪਇਆ ਇਹਨਾਂ ਨੂੰ, ਭੈਣ ਜੀ ਹੋਣਾਂ ਨੂੰ ਨਗਦ ਦੇ ਰਹੇ ਆ। ਔਰ ਬਾਕੀ ਵੀ ਸੰਸਥਾਵਾਂ ਨੂੰ ਬੇਨਤੀ ਕਰਨਾ ਆ ਵੀ ਭੈਣ ਜੀ ਹੋਣਾਂ ਦੀ ਮਦਦ ਕਰੋ, ਕਿਉਂਕਿ ਸਰਕਾਰ ਦਾ ਕੋਈ ਵੀ ਕੰਮ ਆ ਜਿਹੜਾ ਤੁਹਾਨੂੰ ਪਤਾ ਲੇਟ ਹੋ ਜਾਂਦਾ ਹੈ। ਇਸ ਕਰਕੇ ਜੋ ਕਿ ਸਾਡੀਆਂ ਭੈਣਾਂ, ਉਹ ਭੈਣ ਜੀ ਆਪਣੇ ਘਰ ਦਾ ਵਸੇਬਾ ਕਰ ਸਕਣ ਤੇ ਲੈਂਟਰ ਲੂੰਟਰ ਪਾ ਲੈਣ। ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨਾ, ਭੈਣ ਜੀ ਹੋਣਾਂ ਦੀ ਇੱਥੇ ਆਣ ਕੇ ਤੇ ਮਦਦ ਕਰੋ। ਵਾਰਡ ਨੰਬਰ 6 ਦੇ ਵਿੱਚ ਮਾਡਲ ਟਾਊਨ ਧਾਰੀਵਾਲ, ਸਾਡੇ ਵੱਲੋਂ ਭੈਣ ਜੀ ਹੋਣਾਂ ਨੂੰ 10,000 ਰੁਪਏ ਦੀ ਮਾਲੀ ਸਹਾਇਤਾ ਦਿੱਤੀ ਜਾਂਦੀ ਆ। ਧੰਨਵਾਦ ਜੀ। ਆਹ ਲਓ ਭੈਣ ਜੀ। ਬਾਕੀ ਵੀ ਜੋ ਕਿਤੇ ਲੋੜ ਹੋਏ ਸਾਨੂੰ, ਸਾਡੇ ਵਾਰਡ ਦੇ ਭਾਬੀ ਜੀ, ਅਨੂ ਭਾਬੀ ਜੀ ਹੋਣਾਂ ਨੇ ਫੋਨ ਕਰਕੇ ਦੱਸਿਆ ਸੀ ਵੀ ਉਹ ਜ਼ਰੂਰਤਮੰਦ ਆ। ਜੇ ਫਿਰ ਵੀ ਕੋਈ ਜ਼ਰੂਰਤ ਹੋਏ ਕੋਈ ਰਾਸ਼ਨ ਪਾਣੀ ਦੀ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ ਭੈਣ ਜੀ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਅਨੂ ਹੈ। ਇਹ ਭੈਣ ਜੀ ਮੇਰੇ ਨਾਲ ਬੜੇ ਟਾਈਮ ਦੇ ਜੁੜੇ, ਇਹਨਾਂ ਦੀ ਬੇਟੀ ਨੇ ਮੇਰੇ ਕੋਲ ਆਏ ਆ। ਉਹ ਵਿਚਾਰੇ ਰੋਂਦੇ ਪਏ ਸੀ ਕਿ ਮੈਡਮ, ਸਾਡਾ ਘਰ ਡਿੱਗ ਗਿਆ ਆ ਤੇ ਸਾਡੀ ਕੋਈ ਮਦਦ ਨਹੀਂ ਕਰਦਾ ਪਿਆ। ਉਸ ਦਿਨ ਆਏ ਆ ਨਗਰ ਕੌਂਸਲ ਵਾਲੇ ਵੀ, ਉਹਨਾਂ ਨੇ ਵੀ ਆਣ ਕੇ ਇਹਨਾਂ ਦਾ ਬਸ ਹਾਲ ਚਾਲ ਪੁੱਛਿਆ। ਉਸ ਤੋਂ ਬਾਅਦ ਇਹਨਾਂ ਦੀ ਕੋਈ ਮਦਦ ਕਰਨ ਲਈ ਨਹੀਂ ਇੱਥੇ ਆਇਆ। ਉਦੋਂ ਦੇ ਵਿਚਾਰੇ ਪਤਾ ਨਹੀਂ ਕਿੱਦਾਂ ਆਪਣਾ ਟਾਈਮ ਗੁਜ਼ਾਰਨ ਦੇ। ਤਿੰਨ ਇਹਨਾਂ ਦੀਆਂ ਧੀਆਂ ਵਿਚਾਰਿਆਂ ਦੀਆਂ ਜਵਾਨ, ਇਹ ਕਿਸੇ ਦੇ ਘਰ ਲੈ ਕੇ ਉਹਨਾਂ ਨੂੰ ਬੈਠੇ। ਇਸ ਟਾਈਮ ਫਿਰ ਅਸੀਂ ਬੱਬੇ ਗਿੱਲ ਜੀ ਨੂੰ ਫੋਨ ਕੀਤਾ, ਜੋ ਹਰ ਸਮੇਂ ਗਰੀਬਾਂ ਲੋਕਾਂ ਦੇ ਪਰਿਵਾਰਾਂ ਦੀ ਮਦਦ ਕਰਨ ਲਈ ਖੜੇ ਰਹਿੰਦੇ ਆ। ਇਹਨਾਂ ਨੂੰ ਮੈਂ ਅੱਜ ਮਾਰਨਿੰਗ ਟਾਈਮ ਹੀ ਫੋਨ ਕੀਤਾ, ਉਸੇ ਟਾਈਮ ਇਹਨਾਂ ਨੇ ਕਿਹਾ ਕਿ ਭਾਬੀ ਜੀ, ਸਾਨੂੰ ਉਸੇ ਟਾਈਮ ਤੁਸੀਂ ਉੱਥੇ ਲੈ ਕੇ ਜਾਓ। ਇਹ ਬੱਚੇ ਨੇ 2 ਮਿੰਟ ਵੀ ਨਹੀਂ ਟਾਈਮ ਲਗਾਇਆ ਇੱਥੇ ਆਉਣ ਦਾ। ਉਸੇ ਟਾਈਮ ਬੱਬਾ ਗਿੱਲ ਜੀ ਇੱਥੇ ਆਏ ਆ, ਉਹਨਾਂ ਨੇ ਇਹਨਾਂ ਪਰਿਵਾਰ ਦੀ ਮਦਦ ਕੀਤੀ ਹੈ। ਮੈਂ ਬੱਬਾ ਜੀ ਦਾ ਅਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਫਾਊਂਡੇਸ਼ਨ, ਮੈਸੀ ਫਾਊਂਡੇਸ਼ਨ ਹੈ, ਉਹਨਾਂ ਦਾ ਤੇ ਇਹਨਾਂ ਦਾ ਬੱਬਾ ਗਿੱਲ ਜੀ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਬਹੁਤ ਬਹੁਤ ਜ਼ਿਆਦਾ ਕਿ ਹਰ ਟਾਈਮ ਇਹ ਗਰੀਬਾਂ ਦੀ ਮਦਦ ਕਰਨ ਲਈ ਖੜੇ ਆ। ਨਾ ਇਹ ਦਿਨ ਦੇਖਦੇ ਆ, ਇਹ ਨਾ ਰਾਤ ਦੇਖਦੇ ਆ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਬੱਬੇ ਗਿੱਲ ਜੀ ਦਾ।